ਨਾਭਾ ਜੇਲ੍ਹ ਬ੍ਰੇਕ ਕਾਂਡ ਅੱਜਕੱਲ ਸੁਰਖੀਆਂ ਦੇ ਵਿੱਚ ਹੈ, ਲਗਾਤਾਰ ਇਸ ਦੀ ਚਰਚਾ ਹੋ ਰਹੀ ਹੈ। ਉੱਥੇ ਹੀ ਅਜਿਹੇ ਇੱਕ ਹੋਰ ਕਾਂਡ ਨੂੰ ਜਲੰਧਰ 'ਚ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਜੀ ਹਾਂ, 7 ਲੜਕੀਆਂ ਨੇ ਜੇਲ੍ਹ 'ਚੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਪਰ ਉਹ ਕਾਮਯਾਬ ਨਹੀਂ ਹੋ ਸਕੀਆਂ। ਜਿਸ ਸਮੇਂ ਨਾਭਾ ਜੇਲ੍ਹ ਬ੍ਰੇਕ ਕਾਂਡ ਦੇ ਮਾਸਟਰਮਾਈਂਡ ਨੂੰ ਪੰਜਾਬ ਲਿਆਂਦਾ ਜਾ ਰਿਹਾ ਸੀ, ਠੀਕ ਉਸੇ ਸਮੇਂ ਇੱਕ ਹੋਰ ਜੇਲ੍ਹ ਨੂੰ ਬ੍ਰੇਕ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ। ਜੇਲ੍ਹ 'ਚੋਂ ਫਰਾਰ ਹੋਣ ਦੇ ਪਲਾਨ ਬਣਾਏ ਜਾ ਰਹੇ ਸੀ। ਜੀ ਹਾਂ, ਇਹ ਖਬਰ ਨਿਕਲ ਕੇ ਸਾਹਮਣੇ ਆਈ ਹੈ ਜਲੰਧਰ 'ਚੋਂ, ਜਿੱਥੇ ਇੱਕ ਜੇਲ੍ਹ ਨੂੰ ਬ੍ਰੇਕ ਕਰਨ ਜੇਲ੍ਹ 'ਚੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਮਾਮਲਾ ਜਲੰਧਰ ਦੇ ਗਾਂਧੀ ਵਿਨੀਤਾ ਆਸ਼ਰਮ 'ਚ ਪੈਂਦੇ ਜੁਵੈਨਾਈਲ ਜਸਟਿਸ ਬੋਰਡ ਦਾ ਹੈ, ਜਿਸ 'ਚੋਂ ਬੀਤੀ ਰਾਤ 7, ਜੀ ਹਾਂ, 7 ਲੜਕੀਆਂ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਜੇਲ੍ਹ 'ਚੋਂ ਇਸ ਜੁਵੈਨਾਈਲ ਸੈਂਟਰ 'ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੜਕੀਆਂ ਨੇ ਬਾਥਰੂਮ ਦੀ ਕੰਧ ਨੂੰ ਲੋਹੇ ਦੀ ਰੌਡ ਦੇ ਨਾਲ ਤੋੜਿਆ ਅਤੇ ਫਰਾਰ ਹੋਣਾ ਚਾਹਿਆ। ਜਦੋਂ ਇੱਕ ਸੁਰੱਖਿਆ ਮੁਲਾਜ਼ਮ ਨੇ ਉਹਨਾਂ ਨੂੰ ਅਜਿਹਾ ਕਰਦਿਆਂ ਵੇਖਿਆ ਤਾਂ ਇਹਨਾਂ ਲੜਕੀਆਂ ਨੇ ਉਸ ਤੇ ਜਾਨਲੇਵਾ ਹਮਲਾ ਕਰ ਦਿੱਤਾ, ਉਸ ਨੂੰ ਗੰਭੀਰ ਜ਼ਖਮੀ ਕਰ ਦਿੱਤਾ, ਪਰ ਫਿਰ ਵੀ ਇਹ ਲੜਕੀਆਂ ਫਰਾਰ ਹੋਣ 'ਚ ਕਾਮਯਾਬ ਨਹੀਂ ਹੋ ਸਕੀਆਂ।
ਜੁਵੈਨਾਈਲ ਜਸਟਿਸ ਬੋਰਡ ਦੀ ਬਿਲਡਿੰਗ ਦਿਖਾ ਦਿਆਂ। ਇਸੇ ਬਿਲਡਿੰਗ ਦੇ ਵਿੱਚ 7 ਕੁੜੀਆਂ ਵੱਲੋਂ ਜਿਹੜਾ ਹੈ ਕਿ ਉਹ ਜੇਲ੍ਹ ਤੋੜ ਕੇ ਭੱਜਣ ਦੀ ਕੋਸ਼ਿਸ਼ ਕੀਤੀ ਗਈ ਹੈ। ਥਾਣਾ ਨੰਬਰ 2 ਦੇ ਵਿੱਚ ਮਾਮਲਾ ਦਰਜ ਕੀਤਾ ਗਿਆ। 7 ਕੁੜੀਆਂ ਵੱਲੋਂ ਬਾਥਰੂਮ ਦੀ ਕੰਧ ਨੂੰ ਤੋੜ ਕੇ ਜਿਹੜਾ ਕਿ ਉਹ ਭੱਜਣ ਦੀ ਕੋਸ਼ਿਸ਼ ਕੀਤੀ ਗਈ। ਮਾਮਲਾ ਜਿਹੜਾ ਹੈ ਕਿ ਬੀਤੇ ਕੱਲ ਦਾ ਵੈ। ਹਾਲਾਂਕਿ ਜਲੰਧਰ ਪੁਲਿਸ ਵੱਲੋਂ ਜਿਹੜਾ ਹੈ ਕਿ ਥਾਣਾ ਨੰਬਰ 2 ਦੇ ਵਿੱਚ ਮਾਮਲਾ ਦਰਜ ਕਰ ਲਿੱਤਾ ਗਿਆ ਵੈ, ਪਰ ਇਸ ਮਾਮਲੇ ਦੀ ਮੈਂ ਤੁਹਾਨੂੰ ਵਿਸਥਾਰ 'ਚ ਜਾਣਕਾਰੀ ਦੇ ਦਿਆਂ। ਅਪਰਾਧਿਕ ਮਾਮਲਿਆਂ ਦੇ ਵਿੱਚ ਗ੍ਰਿਫਤਾਰ 18 ਸਾਲ ਤੋਂ ਘੱਟ ਦੀਆਂ ਕੁੜੀਆਂ ਇਸ ਬਿਲਡਿੰਗ 'ਚ ਰਹਿੰਦੀਆਂ ਨੇ। ਹਾਲਾਂਕਿ ਇਸ ਬਿਲਡਿੰਗ ਨੂੰ ਜ਼ਰੂਰ ਜਿਹੜੀ ਹੈ ਕਿ ਪੰਜਾਬ ਦੀ ਹਾਈ ਸਿਕਿਉਰਿਟੀ ਜਿਹੜੀ ਜੁਵੇਨਾਈਲ ਜਿਹੜੀ ਹੈ ਕਿ ਜੇਲ੍ਹ ਵਜੋਂ ਜਾਣਿਆ ਜਾਂਦਾ ਵਾ, ਪਰ ਇਸ ਮਾਮਲੇ ਦੇ ਵਿੱਚ ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਕੁੜੀਆਂ ਵੱਲੋਂ ਜਿਹੜਾ ਹੈ ਕਿ ਲੋਹੇ ਦੀ ਰੋਡ ਦੇ ਨਾਲ ਬਾਥਰੂਮ ਦੀ ਕੰਧ ਨੂੰ ਪਾੜਿਆ ਜਾਂਦਾ ਵਾ ਤੇ ਭੱਜਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦੋਂ ਇਹ ਵਾਰਦਾਤ ਨੂੰ ਅੰਜਾਮ ਦੇ ਰਹੀਆਂ ਹੁੰਦੀਆਂ ਨੇ, ਉਸ ਵਕਤ ਜਿਹੜਾ ਹੈ ਕਿ ਜੇਲ੍ਹ ਦੇ ਵਿੱਚ ਤੈਨਾਤ ਸਿਕਿਉਰਿਟੀ ਗਾਰਡ ਅੰਮ੍ਰਿਤਪਾਲ ਕੌਰ ਇਹਨਾਂ ਨੂੰ ਦੇਖ ਲੈਂਦੀ ਹੈ ਤੇ ਜਦੋਂ ਉਸ ਦੇ ਉੱਤੇ ਜਿਹੜਾ ਹੈ ਕਿ ਕੁੜੀਆਂ ਵੱਲੋਂ ਜਿਹੜਾ ਹੈ ਕਿ ਉਹ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ ਵਾ। ਜ਼ਖਮੀ ਹੁੰਦੀ ਹੈ, ਗੰਭੀਰ ਜਿਹੜੀਆਂ ਉਹਦੇ ਤੇ ਸੱਟਾਂ ਆਉਂਦੀਆਂ ਨੇ, ਹਸਪਤਾਲ 'ਚ ਉਹਨੂੰ ਦਾਖਲ ਕਰਾਇਆ ਜਾਂਦਾ ਹੈ। ਮੁੱਢਲੀ ਜਿਹੜੀ ਜਾਣਕਾਰੀ ਹੈ, FIR ਦੇ ਵਿੱਚ ਵੀ ਜੋ BNS ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਜਿਹੜਾ ਕਿ ਮਾਮਲਾ ਦਰਜ ਕੀਤਾ ਗਿਆ, ਉਸ ਵਿੱਚ ਵੀ ਇਹੀ ਗੱਲ ਲਿਖੀ ਗਈ ਹੈ ਕਿ ਲੋਹੇ ਦੀ ਰੋਡ ਦੇ ਨਾਲ ਬਾਥਰੂਮ ਦੀ ਕੰਧ ਨੂੰ ਜਿਹੜਾ ਕਿ ਤੋੜਿਆ ਜਾਂਦਾ ਵਾ ਤੇ ਮੁਦਈ ਜਦੋਂ ਖਾਸ ਤੌਰ ਤੇ ਉਹ ਅਧਿਕਾਰੀ ਹੈ, ਸਿਕਿਉਰਿਟੀ ਜਿਹੜੀ ਗਾਰਡ ਹੈ, ਉਹ ਉਹਨਾਂ ਨੂੰ ਰੋਕਣ ਆਉਂਦੀ ਹੈ ਤੇ ਉਹਦੇ ਉੱਤੇ ਜਾਨਲੇਵਾ ਹਮਲਾ ਕਰ ਦਿੱਤਾ ਜਾਂਦਾ।
ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਅਤੇ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਦੱਸ ਦਈਏ ਕਿ ਇਸ ਜੁਵੈਨਾਈਲ ਜਸਟਿਸ ਬੋਰਡ 'ਚ 18 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਰੱਖਿਆ ਜਾਂਦਾ ਹੈ, ਜਿੱਥੋਂ ਫਰਾਰ ਹੋਣ ਦੀ ਇਹਨਾਂ ਲੜਕੀਆਂ ਨੇ ਕੋਸ਼ਿਸ਼ ਕੀਤੀ। ਦੱਸ ਦਈਏ ਕਿ ਇਸ ਜੁਵੈਨਾਈਲ ਜਸਟਿਸ ਬੋਰਡ ਨੂੰ ਹਾਈ ਸਿਕਿਉਰਿਟੀ ਮੰਨਿਆ ਜਾਂਦਾ ਹੈ। ਇਹਨਾਂ ਲੜਕੀਆਂ ਨੇ ਇੱਕ ਕੰਧ ਤਾਂ ਤੋੜ ਲਈ ਸੀ, ਪਰ ਦੱਸਿਆ ਜਾ ਰਿਹਾ ਹੈ ਕਿ ਇਹ ਦੂਜੀ ਕੰਧ ਨਹੀਂ ਟੱਪ ਸਕੀਆਂ ਅਤੇ ਫਰਾਰ ਨਹੀਂ ਹੋ ਸਕੀਆਂ।
ਗਾਂਧੀ ਮਨੀਤ ਆਸ਼ਰਮ ਦੇ ਵਿੱਚ ਜਿਹੜੀਆਂ 7 CCL juvenile ਬੱਚੀਆਂ ਹੈਗੀਆਂ ਨੇ, ਉਹਨਾਂ ਨੇ ਜਿਹੜਾ ਹੈਗਾ ਬਾਥਰੂਮ ਦਾ ਜਿਹੜਾ ਹੈਗਾ ਦੀਵਾਰ ਤੋੜ ਕੇ ਉੱਥੋਂ ਉਹ ਭੱਜੀਆਂ ਸੀਗੀਆਂ, ਲੇਕਿਨ ਅੱਗੇ ਅਗਲੀ ਦੀਵਾਰ ਜਿਹੜੀ ਹੈਗੀ ਆ ਉਹ ਜ਼ਿਆਦਾ ਉੱਚੀ ਹੋਣ ਕਰਕੇ ਉਹ ਭੱਜਣ ਦੇ ਵਿੱਚ ਕਾਮਯਾਬ ਨਹੀਂ ਹੋ ਸਕੀਆਂ। ਤੋ ਇਹਦੇ ਸੰਬੰਧ ਦੇ ਵਿੱਚ ਕਾਰਵਾਈ ਦੇ ਲਈ ਮੈਂ ਤੇ SHO division 2 ਜਿਹੜੇ ਅਸੀਂ ਮੌਕੇ ਤੇ ਪਹੁੰਚੇ ਸੀਗੇ। ਜੋ ਮੌਕੇ ਤੇ ਪਹੁੰਚ ਕੇ ਜਿਹੜੀ ਸਾਡੀ ਉੱਥੇ ਡਿਊਟੀ ਦੇ ਉੱਤੇ ਹਾਜ਼ਰ ਸੀਗੀ ਲੜਕੀ ਅੰਮ੍ਰਿਤ ਕੌਰ, ਉਹਦੇ ਤੋਂ ਸਾਰੀ ਗੱਲਬਾਤ ਕੀਤੀ ਔਰ ਉਹਦੇ ਵੀ ਜਿਹੜਾ ਹੈਗਾ ਇਹਨਾਂ ਲੜਕੀਆਂ ਨੇ ਸਿਰ ਦੇ ਵਿੱਚ ਵੱਟਾ ਮਾਰ ਕੇ, ਪੱਥਰ ਮਾਰ ਕੇ ਸੱਟ ਮਾਰੀ ਸੀ। ਜੋ ਉਹਦੇ ਬਿਆਨ ਦੇ ਉੱਤੇ, ਅੰਮ੍ਰਿਤ ਕੌਰ ਦੇ ਬਿਆਨ ਦੇ ਉੱਤੇ ਅਸੀਂ ਇਹ ਕੱਲ੍ਹ ਜਿਹੜਾ ਹੈਗਾ ਮੁਕੱਦਮਾ ਨੰਬਰ 90 ਅੰਡਰ ਸੈਕਸ਼ਨ 109, 115, 132, 221, 61 ਜੀਵਨ 2 BNS ਦੇ ਤਹਿਤ ਥਾਣਾ ਡਿਵੀਜ਼ਨ ਨੰਬਰ 2 ਦੇ ਵਿੱਚ ਕੱਲ੍ਹ ਅਸੀਂ ਦਰਜ ਰਜਿਸਟਰ ਕੀਤਾ ਸੀ। ਤੋ ਫਿਲਹਾਲ ਜਿਹੜਾ ਇਹ CCL ਬੱਚੀਆਂ ਜਿਹੜੀਆਂ ਹੈਗੀਆਂ ਨੇ, ਉਹਨਾਂ ਨੂੰ ਇਸ ਮੁਕੱਦਮੇ ਵਿੱਚ ਜਿਹੜਾ ਹੈਗਾ ਸੀ ਐਪਰੀਹੈਂਡ ਕਰ ਲਿਆ ਜੀ।
ਦੱਸਿਆ ਜਾ ਰਿਹਾ ਹੈ ਕਿ ਇਹਨਾਂ ਲੜਕੀਆਂ ਦੇ ਵੱਲੋਂ ਬਾਕਾਇਦਾ ਫਰਾਰ ਹੋਣ ਦੇ ਲਈ ਪੂਰਾ ਪਲਾਨ ਤਿਆਰ ਕੀਤਾ ਗਿਆ ਸੀ, ਪਰ ਇਹਨਾਂ ਦਾ ਪਲਾਨ ਕਾਮਯਾਬ ਨਹੀਂ ਹੋ ਸਕਿਆ। ਇਹ ਸੱਤੇ ਨਾਬਾਲਗ ਲੜਕੀਆਂ ਵੱਖੋ-ਵੱਖ ਅਪਰਾਧਿਕ ਮਾਮਲਿਆਂ 'ਚ ਇਸ ਜੁਵੀਨਾਈਲ ਜਸਟਿਸ ਬੋਰਡ 'ਚ ਇਸ ਸੈਂਟਰ 'ਚ ਬੰਦ ਸੀ। ਫਿਲਹਾਲ ਪੁਲਿਸ ਦੇ ਵੱਲੋਂ ਮਾਮਲੇ 'ਚ ਅੱਗੇ ਦੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ। ਜਲੰਧਰ ਤੋਂ ਪ੍ਰਭਮੀਤ ਸਿੰਘ ਦੀ ਰਿਪੋਰਟ, PTC news.